ਮੈਡਮ, ਜਿਵੇਂ ਹੁਣ ਤੁਸੀਂ ਇੱਕ ਲਾਈਨ ਲਿਖੀ ਆ ਥੱਲੇ, ਅਸੀਂ ਪੋਸਟਰ ਤੇ ਵੇਖੀ ਸੀਗੀ, ਹਰ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ, ਅਸੀਂ ਕੋਸ਼ਿਸ਼ ਕਰਾਂਗੇ, ਤੇ ਪਿੰਡਾਂ ਦੇ ਵਿੱਚ ਫਿਰ ਕਿਵੇਂ ਪਹੁੰਚ ਕਰੋਗੇ? ਪਿੰਡਾਂ ਦੇ ਵਿੱਚ ਨੌਜਵਾਨ ਆ, ਇੱਥੇ ਸ਼ਹਿਰਾਂ ਦੇ ਵਿੱਚ ਪਹੁੰਚ ਨਹੀਂ ਸਕਦੇ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਮੋਟੀਵੇਟ ਕਰੋਗੇ ਜਾ ਕੇ?
ਅਸੀਂ ਪਿੰਡ ਚੋਂ ਬੰਦਿਆਂ ਨੂੰ ਇੱਥੇ ਨਹੀਂ ਬੁਲਾਵਾਂਗੇ। ਸਾਡੇ ਗਜ਼ਟਿਡ ਅਫਸਰ, ਸਾਡੇ ਐਸਐਚਓਜ਼, ਹੁਣ ਤੁਸੀਂ ਦੇਖਿਆ ਵੀ ਹੋਣਾ ਹੈ, ਅਸੀਂ ਡੇਲੀ ਹਰ ਇੱਕ ਪਿੰਡ 'ਚ ਜਾ ਰਹੇ ਨੇ। ਡੇਲੀ ਦਾ ਸਾਡਾ ਇੱਕ ਪ੍ਰੋਗਰਾਮ ਬਣਾ ਹੁਆ ਹੈ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਦੀ ਇਹ ਸੋਚ ਹੈ ਕਿ ਪੰਜਾਬ ਦਾ ਹਰ ਨੌਜਵਾਨ ਆ ਜਿਹੜਾ ਉਹ ਗਰਾਊਂਡਾਂ ਦੇ ਵਿੱਚ ਆਵੇ। ਦੁਬਾਰਾ ਤੋਂ ਰੌਣਕ ਪਰਤਣ ਲੱਗੀ ਹੈ ਗਰਾਊਂਡਾਂ ਦੇ ਵਿੱਚ ਔਰ ਇਹਦਾ ਜਿਹੜਾ ਰਿਜ਼ਲਟ ਆ ਆਉਣ ਵਾਲੇ ਸਮੇਂ 'ਚ ਬਹੁਤ ਵਧੀਆ ਮਿਲੂਗਾ, ਸਾਡੀ ਸਟੇਟ ਨੂੰ ਵੀ ਮਿਲੂਗਾ ਔਰ ਸਾਡੇ ਦੇਸ਼ ਨੂੰ ਵੀ ਮਿਲੂਗਾ।
ਨਸ਼ਿਆਂ ਦੀ ਡਿਮਾਂਡ ਜਿਹੜੀ ਹੈਗੀ, ਸਪਲਾਈ ਤੋਂ ਪੁਲਿਸ ਰੋਕ ਰਹੀ ਹੈ। ਜੋ ਨਸ਼ਾ ਵੇਚਦੇ ਹੈਗੇ ਉਹਨਾਂ ਨੂੰ ਪਕ ਫੜਦੀ ਹੈਗੀ, ਉਹਨਾਂ ਨੂੰ ਜੇਲ੍ਹ ਡਾਲਦੀ ਹੈਗੀ, ਤੇ ਡਿਮਾਂਡ ਨੂੰ ਰੋਕਣ ਦਾ ਇਹ ਹੈ ਕਿ ਲੋਕਾਂ ਨਸ਼ੇ ਪ੍ਰਤੀ ਆਕਰਸ਼ਿਤ ਹੀ ਨਾ ਹੋਣ।
ਬਹੁਤ ਵਧੀਆ ਜਿਹੜਾ ਉਪਰਾਲਾ ਤੁਹਾਡੀ ਅਗਵਾਈ ਦੇ ਵਿੱਚ, ਹਾਲਾਂਕਿ ਤੁਹਾਡੇ ਕੋਲੇ ਤਿੰਨ ਜ਼ਿਲ੍ਹਿਆਂ ਦੀਆਂ ਜ਼ਿੰਮੇਵਾਰੀਆਂ ਤੇ ਫਰੀਦਕੋਟ ਤੋਂ ਸ਼ੁਰੂਆਤ ਕਰਨ ਜਾ ਰਹੇ ਹੋ।
ਬਿਲਕੁਲ ਜੀ, ਜਿਵੇਂ ਤੁਸੀਂ ਦੇਖ ਰਹੇ ਹੋ ਅੱਜ ਅ, ਫਰੀਦਕੋਟ ਐਸਐਸਪੀ ਮੈਡਮ ਨੇ ਜਿਹੜਾ ਇਹ ਟੂਰਨਾਮੈਂਟ ਕਰਵਾਇਆ ਹੈ, ਇਹਦੇ 'ਚ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਡੀਜੀ ਸਾਹਿਬ ਦੀਆਂ ਹਦਾਇਤਾਂ ਹੈ ਕਿ ਕੁਛ ਨਾ ਕੁਛ ਜਿਹੜਾ ਅਵੇਅਰਨੈਸ ਜਿਹੜੀ ਹੈ ਡਰੱਗ ਦੇ ਰਿਲੇਟਡ ਉਹ ਚੱਲਦੀ ਰਹਿਣੀ ਚਾਹੀਦੀ ਹੈ।
ਬੜੀ ਮੈਨੂੰ ਲੱਗਦਾ ਹੈ ਵੀ ਜੇ ਮੈਸੇਜ ਇਕੱਲੇ ਫਰੀਦਕੋਟ 'ਚ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਬਹੁਤ ਵਧੀਆ ਮੈਸੇਜ ਆਊਗਾ ਇਹ।
ਸਾਡੇ ਸੀਐਮ ਸਾਹਿਬ ਦਾ ਸਾਨੂੰ ਬਹੁਤ ਵੱਡੀ ਇੱਕ ਹੱਲਾਸ਼ੇਰੀ ਉਹਨਾਂ ਵੱਲੋਂ ਹੈ ਤੇ ਸਾਡੇ ਡੀਜੀਪੀ ਸਾਹਿਬ ਦੇ ਸਾਨੂੰ ਇਨਸਟਰਕਸ਼ਨਸ ਇਹੀ ਹੈ। ਨਵੇਂ ਕੁਝ ਪਲੇਅਰਸ ਆ ਜਾਂਦੇ ਆ ਮਾੜੇ ਅਨਸਰ, ਉਹਦੇ ਬਾਰੇ ਅਗਰ ਸਾਨੂੰ ਰੀਅਲ ਟਾਈਮ 'ਚ ਇਨਫੋਰਮੇਸ਼ਨ ਮਿਲੇ ਤੇ ਪੁਲਿਸ ਦਾ ਇੱਕ ਪੂਰੀ ਕਮਿਊਨਿਟੀ ਸਾਥ ਦੇ ਤੇ ਅਸੀਂ ਹੋਰ ਤਗੜੇ ਹੋ ਕੇ ਆਪਣਾ ਕੰਮ ਕਰ ਸਕਦੇ ਨੇ।
ਡਾਕਟਰ ਪ੍ਰਗਿਆ ਜੈਨ ਦੇ ਮਾਈਂਡ ਦੇ ਵਿੱਚ ਇਹ ਕਿਵੇਂ ਆਇਆ ਕਿ ਆਪਾਂ ਇਹ ਪ੍ਰੋਗਰਾਮ ਉਲੀਕੀਏ ਮਿਸ਼ਨ ਨਿਸ਼ਚਿਤ ਹੈ, ਜਿਵੇਂ ਹੁਣ ਤੁਸੀਂ ਪਹਿਲਾਂ ਫਾਜ਼ਿਲਕਾ ਦੇ ਵਿੱਚ ਸੀ, ਹੁਣ ਫਰੀਦਕੋਟ ਦੇ ਵਿੱਚ ਚਲਾਈਏ, ਵੀ ਇਹਦਾ ਬੈਨੀਫਿਟ ਮਿਲੂਗਾ? ਤੁਸੀਂ ਦੇਖ ਰਹੇ ਹੋ D five channel Punjabi. ਤਾਂ ਫਰੀਦਕੋਟ ਦੀ ਗੱਲ ਕਰਦੇ ਹਾਂ, ਫਰੀਦਕੋਟ ਨੂੰ ਪ੍ਰੋਪਰ ਤਰੀਕੇ ਦੇ ਨਾਲ ਨਸ਼ਾ ਮੁਕਤ ਕਰਨ ਲਈ ਪੂਰਾ ਜ਼ੋਰ ਜਿਹੜਾ ਪ੍ਰਸ਼ਾਸਨ ਵੱਲੋਂ ਲਾਇਆ ਜਾ ਰਿਹਾ ਹੈ, ਭਲਾ ਕਿ ਉਹ ਪੁਲਿਸ ਪ੍ਰਸ਼ਾਸਨ ਹੋਵੇ, ਸਿਵਲ ਪ੍ਰਸ਼ਾਸਨ ਹੋਵੇ। ਤੇ ਅੱਜ ਫਰੀਦਕੋਟ ਦੇ ਵਿੱਚ ਮਿਸ਼ਨ ਨਿਸ਼ਚੈ ਤਹਿਤ ਇੱਕ ਪ੍ਰੋਗਰਾਮ ਉਲੀਕਿਆ ਜਾ ਰਿਹਾ ਹੈ, ਹਰ ਪਿੰਡ ਨੂੰ ਜਿਹੜਾ ਨਸ਼ਾ ਮੁਕਤ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਉਸ ਨੂੰ ਲੈ ਕੇ ਇੱਕ ਵੱਖਰਾ ਪ੍ਰੋਗਰਾਮ ਰੱਖਿਆ ਗਿਆ ਹੈ ਫਰੀਦਕੋਟ ਦੇ ਵਿੱਚ, ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਸਾਂਝ ਕੇਂਦਰ, ਉਹਨਾਂ ਦਾ ਵੱਡਾ ਸਹਿਯੋਗ ਜਿਹੜਾ ਇਸ ਅੱਜ ਦੇ ਜਿਹੜਾ ਮਿਸ਼ਨ ਨਿਸ਼ਚੈ ਤਹਿਤ ਪ੍ਰੋਗਰਾਮ ਉਲੀਕਿਆ ਗਿਆ ਹੈ ਉਸ ਨੂੰ ਦਿੱਤਾ ਜਾ ਰਿਹਾ ਹੈ। ਤਾਂ ਫਰੀਦਕੋਟ ਦੇ ਜਿਹੜੇ ਪਹਿਲਾਂ ਆਪਾਂ ਗੱਲ ਕਰੀਏ ਐਸਐਸਪੀ ਹਰਜੀਤ ਸਿੰਘ ਸੀ, ਉਦੋਂ ਵੀ ਉਹਨਾਂ ਵੱਲੋਂ ਇੱਕ ਪ੍ਰੋਗਰਾਮ ਉਲੀਕਿਆ ਗਿਆ ਸੀਗਾ। ਉਹਨਾਂ ਵੱਲੋਂ ਵੀ ਉਮੀਦ ਤਹਿਤ ਜਿਹੜਾ ਪ੍ਰੋਗਰਾਮ ਕੀਤਾ ਗਿਆ ਸੀਗਾ। ਇਸੇ ਤਰੀਕੇ ਦੇ ਨਾਲ ਖਿਡਾਰੀਆਂ ਨੂੰ, ਜਿਹੜਾ ਨੌਜਵਾਨਾਂ ਨੂੰ ਖੇਡਣ ਦੇ ਖੇਡਾਂ ਦੇ ਵਿੱਚ ਯਾਨੀ ਕਿ ਲਿਆਂਦਾ ਗਿਆ ਸੀਗਾ, ਨੌਜਵਾਨਾਂ ਨੂੰ ਗਰਾਊਂਡਾਂ ਦੇ ਵਿੱਚ ਲਿਆਂਦਾ ਗਿਆ ਸੀਗਾ। ਤਾਂ ਉਸੇ ਤਰੀਕੇ ਦੇ ਨਾਲ ਹੀ ਹੁਣ ਜਿਹੜਾ ਨਵੇਂ ਐਸਐਸਪੀ ਆਏ ਨੇ ਡਾਕਟਰ ਪ੍ਰਗਿਆ ਜੈਨ, ਤਾਂ ਉਹਨਾਂ ਵੱਲੋਂ ਜਿਹੜਾ ਇਹ ਦੂਜਾ ਪ੍ਰੋਗਰਾਮ, ਕਿਉਂਕਿ ਉਹ ਪਹਿਲਾਂ ਐਸਐਸਪੀ ਫਾਜ਼ਿਲਕਾ ਲੱਗੇ ਸੀ ਤਾਂ ਉੱਥੇ ਉਹਨਾਂ ਵੱਲੋਂ ਇਹ ਪ੍ਰੋਗਰਾਮ ਕੀਤਾ ਗਿਆ ਸੀਗਾ। ਤਾਂ ਫਰੀਦਕੋਟ ਦੇ ਵਿੱਚ ਦੂਜਾ ਪ੍ਰੋਗਰਾਮ ਹੈ। ਹਾਲਾਂਕਿ ਫਰੀਦਕੋਟ ਦੀ ਗੱਲ ਕਰੀਏ ਤਾਂ ਪਹਿਲਾ ਪ੍ਰੋਗਰਾਮ ਉਹਨਾਂ ਵੱਲੋਂ ਉਲੀਕਿਆ ਗਿਆ ਹੈ। ਤੇ ਅੱਜ ਫਰੀਦਕੋਟ ਦੇ ਖੇਡ ਸਟੇਡੀਅਮ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੂਰੇ ਫਰੀਦਕੋਟ ਦੇ ਜਿਹੜੇ ਆਗੂ ਪਹੁੰਚੇ ਨੇ, ਐਮਐਲਏ ਫਰੀਦਕੋਟ ਗੁਰਦਿੱਤ ਸਿੰਘ ਪਹੁੰਚੇ ਨੇ, ਡੀਆਈਜੀ ਅਸ਼ਵਨੀ ਇੱਥੇ ਪਹੁੰਚੇ ਨੇ, ਤਾਂ ਨਾਲ ਹੀ ਐਸਐਸਪੀ ਮੈਡਮ ਪ੍ਰਿਗਿਆ ਜੈਨ, ਤਮਾਮ ਜਿੰਨੇ ਪੁਲਿਸ ਅਧਿਕਾਰੀ ਨੇ ਜਾਂ ਜਿੰਨੇ ਲੀਡਰ ਸਾਹਿਬਾਨ ਨੇ ਅੱਜ ਫਰੀਦਕੋਟ ਦੇ ਖੇਡ ਸਟੇਡੀਅਮ ਦੇ ਵਿੱਚ ਪਹੁੰਚੇ ਨੇ। ਕੋਸ਼ਿਸ਼ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ ਕਿ ਫਰੀਦਕੋਟ ਨੂੰ ਨਸ਼ਾ ਮੁਕਤ ਕੀਤਾ ਜਾਵੇ, ਹਰ ਪਿੰਡ ਨੂੰ ਨਸ਼ਾ ਮੁਕਤ ਕੀਤਾ ਜਾਵੇ, ਹਰ ਪਿੰਡ ਨੂੰ ਨਸ਼ਾ ਮੁਕਤ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਹਾਕੀ ਗਰਾਊਂਡ ਦੇ ਵਿੱਚ ਅੱਜ ਇੱਕ ਇਹਨਾਂ ਵੱਲੋਂ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਤਾਂ ਉਸ ਟੂਰਨਾਮੈਂਟ ਰਾਹੀਂ ਜਿਹੜਾ ਇੱਕ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਉਣ ਦੀ ਕੋਸ਼ਿਸ਼ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਨੌਜਵਾਨਾਂ ਨੂੰ ਨਸ਼ੇ ਤੋਂ ਬਚਾਉਣ ਲਈ ਇਹ ਜਿਹੜੇ ਪ੍ਰੋਗਰਾਮ ਉਲੀਕੇ ਗਏ ਨੇ। ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਰੀਦਕੋਟ ਦੇ ਹਾਕੀ ਗਰਾਊਂਡ ਦੇ ਵਿੱਚ, ਤੇ ਹਾਕੀ ਗਰਾਊਂਡ ਦੇ ਵਿੱਚ ਲੜਕੀਆਂ ਦਾ ਮੈਚ ਚੱਲ ਰਿਹਾ ਹੈ। ਤਾਂ ਇਸ ਤੋਂ ਬਾਅਦ ਲੜਕਿਆਂ ਦਾ ਮੈਚ ਚਲਾਇਆ ਜਾਵੇਗਾ। ਤਾਂ ਇਸ ਦਾ ਮੈਸੇਜ ਪੂਰੇ ਫਰੀਦਕੋਟ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਜਾਵੇਗਾ ਕਿ ਇੱਕ ਮਿਸ਼ਨ ਨਿਸ਼ਚਿਤ ਤਹਿਤ ਕਿਵੇਂ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਇਆ ਜਾ ਸਕਦਾ ਹੈ ਤੇ ਕਿਵੇਂ ਉਹਨਾਂ ਨੂੰ ਖੇਡਾਂ ਦੇ ਨਾਲ ਜੋੜਿਆ ਜਾ ਸਕਦਾ ਹੈ। ਐਮਐਲਏ Faridkot Gurdit Singh Sekhon, D I G Ashwani Kapoor, S S P madam Pragya Jain, D C Faridkot ji ਵੀ ਇੱਥੇ ਮੌਜੂਦ ਨੇ। ਐਮਐਲਏ ਫਰੀਦਕੋਟ ਦੇ ਨਾਲ ਪਹਿਲਾਂ ਗੱਲਬਾਤ ਕਰਾਂਗੇ। ਗੁਰਦਿੱਤ ਜੀ, ਬਹੁਤ ਵਧੀਆ ਪ੍ਰੋਗਰਾਮ ਹੈ ਜਿਹੜਾ, ਇਸ ਦਾ ਮੈਸੇਜ ਇਕੱਲੇ ਫਰੀਦਕੋਟ ਵਾਸਤੇ ਨਹੀਂ, ਪੰਜਾਬ ਵਾਸਤੇ ਬਹੁਤ ਵਧੀਆ ਜਾਊਗਾ।
ਦੇਖੋ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਦੀ ਇਹ ਸੋਚ ਹੈ ਕਿ ਪੰਜਾਬ ਦਾ ਹਰ ਨੌਜਵਾਨ ਆ ਜਿਹੜਾ ਉਹ ਗਰਾਊਂਡਾਂ ਦੇ ਵਿੱਚ ਆਵੇ, ਆਪਦਾ ਹੁਨਰ ਦਿਖਾਵੇ, ਆਪਦਾ ਆਪਦੇ ਪਰਿਵਾਰ ਦਾ, ਆਪਦੇ ਜ਼ਿਲ੍ਹੇ ਦਾ, ਆਪਦੇ ਸਟੇਟ ਦਾ। ਅਸੀਂ ਪੰਜਾਬੀ ਹਾਂ, ਸਾਡਾ ਦੁਨੀਆ 'ਚ ਮਾਣ ਵਧੇ, ਅਸੀਂ ਆਪਦੇ ਦੇਸ਼ ਦਾ, ਭਾਰਤ ਦਾ ਨਾਂ ਚਮਕਾਈਏ। ਇਹ ਸਾਡੇ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਹੈ ਔਰ ਉਹ ਸੁਪਨਾ ਲਗਾਤਾਰ ਸਾਡੇ ਪ੍ਰਸ਼ਾਸਨ ਦੇ ਰਾਹੀਂ ਡੀਸੀ ਸਾਹਿਬ, ਐਸਐਸਪੀ ਸਾਹਿਬ, ਡੀਆਈ ਸਾਹਿਬ ਇਹਨਾਂ ਔਰ ਸਾਡੇ ਸਪੋਰਟਸ ਡਿਪਾਰਟਮੈਂਟ ਵੱਲੋਂ ਰਲ ਕੇ ਸੁਪਨਾ ਜਿਹੜਾ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਹ ਮੈਸੇਜ ਤਾਂ ਜੋ ਤੁਸੀਂ ਜਿਹੋ ਜਿਹਾ ਵੀ ਕੰਮ ਕਰਦੇ ਆ, ਜਿਹੋ ਜਿਹਾ ਤੁਸੀਂ ਫਲ ਫੁੱਲ ਲਾਉਨੇ ਆ, ਉਹੋ ਜਿਹੀ ਤੁਹਾਨੂੰ ਮਹਿਕ ਆਉਂਦੀ ਆ। ਸੋ ਇਹ ਇੱਕ ਬਹੁਤ ਵੱਡੀ ਪੋਜ਼ਿਟਿਵਿਟੀ ਹੈ ਸਾਡੇ ਨੌਜਵਾਨਾਂ ਦੇ ਵਿੱਚ। ਦੁਬਾਰਾ ਤੋਂ ਰੌਣਕ ਪਰਤਣ ਲੱਗੀ ਹੈ ਗਰਾਊਂਡਾਂ ਦੇ ਵਿੱਚ ਔਰ ਇਹਦਾ ਜਿਹੜਾ ਰਿਜ਼ਲਟ ਆ, ਆਉਣ ਵਾਲੇ ਸਮੇਂ 'ਚ ਬਹੁਤ ਵਧੀਆ ਮਿਲੂਗਾ, ਸਾਡੀ ਸਟੇਟ ਨੂੰ ਵੀ ਮਿਲੂਗਾ ਔਰ ਸਾਡੇ ਦੇਸ਼ ਨੂੰ ਵੀ ਮਿਲੂਗਾ। ਅਸੀਂ ਓਲੰਪਿਕ ਦੇ ਵਿੱਚ, ਜਿਹੜੇ ਅਗਲੀ ਓਲੰਪਿਕ ਦੇ ਵਿੱਚ ਇਸ ਸਾਲ ਸਾਡੇ ਜਿਹੜੇ ਉੱਨੀ ਖਿਡਾਰੀ ਆ ਜਿਹੜੇ ਹੁਣ ਇਸ ਵਾਰੀ ਇੰਡੀਆ ਟੀਮ ਦੇ ਵਿੱਚ ਗਏ ਸੀ, ਔਰ ਆਉਣ ਵਾਲੇ ਸਮੇਂ 'ਚ ਅਸੀਂ ਚਾਹੁੰਦੇ ਹਾਂ ਕਿ ਇਸ ਤੋਂ ਦੁੱਗਣੇ, ਤਿੱਗਣੇ, ਚੌਗਣੇ ਖਿਡਾਰੀ ਪੰਜਾਬ ਦੇ ਜਾਣ ਔਰ ਉਹ ਉੱਥੋਂ ਮੈਡਲ ਲੈ ਕੇ ਆਉਣ ਔਰ ਸਾਡੇ ਦੇਸ਼ ਦਾ, ਭਾਰਤ ਦਾ ਤੇ ਸਾਡੇ ਪੰਜਾਬ ਦਾ, ਆਪਦੇ ਮਾਂ-ਬਾਪ ਦਾ ਮਾਣ ਆ ਜਿਹੜਾ ਵਧਾਉਣ।
ਡੀ ਸਾਹਿਬ, ਸਿਵਲ ਦਾ ਤੇ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਜੁਆਇੰਟ ਉਪਰਾਲਾ ਹੈ, ਬਹੁਤ ਵਧੀਆ ਜਿਹੜਾ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਇਹ ਅ, ਨਸ਼ਿਆਂ ਦੀ ਡਿਮਾਂਡ ਜਿਹੜੀ ਹੈਗੀ, ਸਪਲਾਈ ਤੋਂ ਪੁਲਿਸ ਰੋਕ ਰਹੀ ਹੈ। ਅ, ਜੋ ਨਸ਼ਾ ਵੇਚਦੇ ਹੈਗੇ, ਉਹਨਾਂ ਨੂੰ ਪਕ ਫੜਦੀ ਹੈਗੀ, ਉਹਨਾਂ ਨੂੰ ਜੇਲ੍ਹ ਡ- ਡਾਲਦੀ ਹੈਗੀ। ਤੇ ਡਿਮਾਂਡ ਨੂੰ ਰੋਕਣ ਦਾ ਇਹ ਹੈ ਕਿ ਲੋਕਾਂ ਨਸ਼ੇ ਪ੍ਰਤੀ ਆਕਰਸ਼ਿਤ ਹੀ ਨਾ ਹੋਣ, ਹੈ ਨਾ? ਉਸਕੇ ਲਈ ਬਾਕੀ ਸਾਰੇ ਉਪਰਾਲੇ ਵੀ ਕੀਤੇ ਜਾ ਰਹੇ ਹੈ। ਸਕੂਲਾਂ ਵਿੱਚ ਅਸੀਂ ਕੰਪੀਟੀਸ਼ਨਸ ਕਰਾਉਂਦੇ ਹੈਗੇ, ਬੱਚਿਆਂ ਪ੍ਰਤੀ, ਬੱਚਿਆਂ ਨੂੰ ਡਰੱਗਸ ਦੇ ਮਾੜੇ ਪ੍ਰਭਾਵਾਂ ਪ੍ਰਤੀ ਜਾਗਰੂਕ ਕਰਦੇ ਹੈਗੇ। ਡਿਬੇਟਸ, ਸੈਮੀਨਾਰਸ ਵਗੈਰਾ ਵੀ ਹੁੰਦੇ ਰਹਿੰਦੇ ਹੈਗੇ ਤੇ ਮੈਂਟਲ ਹੈਲਥ ਐਕਸਪਰਟਸ ਵੀ ਵਿਜ਼ਿਟ ਕਰਦੇ ਹੈਗੇ ਹੈਲਥ ਡਿਪਾਰਟਮੈਂਟ ਦੇ ਤੇ ਬੱਚਿਆਂ ਨੂੰ ਬਤਾਉਂਦੇ ਹੈਗੇ। ਬਟ ਸਪੋਰਟਸ ਇੱਕ ਅਹਿਮ ਮੁੱਦਾ ਹੈਗਾ, ਜਿਸ ਰਾਹੀਂ ਅਸੀਂ ਬੱਚਿਆਂ ਤੱਕ ਜਾਂ ਯੁਵਾਵਾਂ ਤੱਕ ਪਹੁੰਚਣਾ ਚਾਹੁੰਦੇ ਹੈਗੇ, ਤਾਂ ਕਿ ਜੋ ਬੱਚਾ ਸਪੋਰਟਸ ਕਰੇਗਾ, ਉਹ ਡਰੱਗਸ ਨੂੰ ਈਜ਼ੀਲੀ ਨਾ ਕਹਿ ਪਾਏਗਾ ਤੇ ਉਸ ਵਿੱਚ ਉਸ ਉਸ ਦਿਸ਼ਾ ਵਿੱਚ ਇਹ ਪ੍ਰਭਾਵ ਆਪਾਂ ਕਰ ਰਹੇ।
ਸਿਵਲ ਪ੍ਰਸ਼ਾਸਨ ਦਾ ਕਿਸ ਤਰੀਕੇ ਦਾ ਜਿਹੜਾ ਸਹਿਯੋਗ ਹੈ ਇਸ ਮਿਸ਼ਨ ਨਿਸ਼ਚੇ ਨੂੰ?
ਆਪਾਂ ਰਲ ਮਿਲ ਕੇ ਕੰਮ ਕਰ ਰਹੇ ਹੈਗੇ। ਇਹ ਅ, ਸਾਰੇ ਸਕੂਲਾਂ ਵਿੱਚ ਵੀ ਅੱਜ ਅਸੀਂ ਤਿੰਨ ਚਾਰ ਦਿਨ ਸੇ ਇਹ ਇਵੈਂਟਸ ਕਰਾ ਰਹੇ ਸੀਗੇ। ਉਹ ਬੱਚੇ ਵੀ ਅੱਜ ਯਹਾਂ ਪੇ ਆਏ ਹੈਗੇ ਤੇ ਇਹਨਾਂ ਬੱਚਿਆਂ ਨੂੰ ਵੀ ਆਪਾਂ ਆਗੇ ਅੱਜ ਇਨਾਮ ਇਨਾਮ ਦੇ ਕੇ ਵੀ ਇਹਨਾਂ ਨੂੰ ਥੋੜਾ ਸਾ ਪ੍ਰੋਤਸਾਹਿਤ ਕਰਾਂਗੇ। ਤੇ ਆਪਾਂ ਇਹ ਵੀ ਕੋਸ਼ਿਸ਼ ਕਰ ਰਹੇ ਕਿ ਇਹਨਾਂ ਦੀ ਕੋਈ ਵੀ ਕਮੀ ਹੋਏ ਅਗਰ ਸਪੋਰਟਸ ਇਕਵਿਪਮੈਂਟ ਦੀ, ਕੋਈ ਡਰੈਸ ਦੀ, ਸ਼ੂਜ਼ ਦੀ, ਤੇ ਉਹ ਵੀ ਆਪਾਂ ਪੂਰਾ ਕਰੀਏ ਤਾਂ ਕਿ ਕੋਈ ਬੱਚਾ ਸਪੋਰਟਸ ਇਕਵਿਪਮੈਂਟ ਵਗੈਰਾ ਕਰਕੇ ਨਾ ਹੋ। ਅ, ਸਾਡੇ ਵੱਲੋਂ ਡਿਸਟ੍ਰਿਕਟ ਸਪੋਰਟਸ ਅਫਸਰ ਨੂੰ ਇਹ ਹਦਾਇਤ ਕੀਤੀ ਗਈ ਹੈ ਕਿ ਸਾਰੇ ਬੱਚੇ ਜਿਹੜੇ ਖੇਲਦੇ ਹੈਗੇ, ਉਹਨਾਂ ਦੇ ਉਹਨਾਂ ਨੂੰ ਅਗਰ ਕਿਸੇ ਵੀ ਚੀਜ਼ ਦੀ ਕਮੀ ਹੈ, ਕਿਸੇ ਖੇਡ ਦੇ ਉਪਕਰਨ ਦੀ ਜਾਂ ਕਿਸੇ ਸ਼ੂਜ਼ ਦੀ, ਡਰੈਸ ਦੀ, ਤੇ ਉਹ ਦੱਸਣ, ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ।
ਡੀਆਈਜੀ ਸਾਹਿਬ ਅਸ਼ਵਨੀ ਕਪੂਰ ਸਾਡੇ ਨਾਲ ਗੱਲਬਾਤ ਕਰਦੇ ਆ। ਸਰ, ਬਹੁਤ ਵਧੀਆ ਜਿਹੜਾ ਉਪਰਾਲਾ ਤੁਹਾਡੀ ਅਗਵਾਈ ਦੇ ਵਿੱਚ, ਹਾਲਾਂਕਿ ਤੁਹਾਡੇ ਕੋਲੇ ਤਿੰਨ ਜ਼ਿਲ੍ਹਿਆਂ ਦੀਆਂ ਜ਼ਿੰਮੇਵਾਰੀਆਂ ਤੇ ਫਰੀਦਕੋਟ ਤੋਂ ਸ਼ੁਰੂਆਤ ਕਰਨ ਜਾ ਰਹੇ ਹੋ।
ਬਿਲਕੁਲ ਜੀ, ਜਿਵੇਂ ਤੁਸੀਂ ਦੇਖ ਰਹੇ ਹੋ, ਅੱਜ ਅ, ਫਰੀਦਕੋਟ ਐਸਐਸਪੀ ਮੈਡਮ ਨੇ ਜਿਹੜਾ ਇਹ ਟੂਰਨਾਮੈਂਟ ਕਰਵਾਇਆ ਹੈ, ਇਹਦੇ 'ਚ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਡੀਜੀ ਸਾਹਿਬ ਦੀਆਂ ਹਦਾਇਤਾਂ ਹੈ ਕਿ ਕੁਛ ਨਾ ਕੁਛ ਜਿਹੜਾ ਅਵੇਅਰਨੈਸ ਜਿਹੜੀ ਹੈ ਡਰੱਗ ਦੇ ਰਿਲੇਟਡ, ਉਹ ਚੱਲਦੀ ਰਹਿਣੀ ਚਾਹੀਦੀ ਹੈ ਤੇ ਉਸੇ 'ਚ ਜਿਹੜੇ ਯੰਗ ਯੂਥ ਹੈਗਾ, ਉਹਨੂੰ ਅੰਗੇਜ ਕਰਕੇ ਤੇ ਇਹ ਕਰਾ ਰਹੇ ਕਿ ਨਸ਼ਿਆਂ ਤੋਂ ਦੂਰ ਰਹਿਣ ਔਰ ਕੁਛ ਨਾ ਕੁਛ ਇਹ ਚੱਲਦਾ ਰਹੇ, ਇਹਨਾਂ ਦਾ ਜੀ ਕਿ ਧਿਆਨ ਜਿਹੜਾ ਇਸ ਪਾਸੇ, ਖੇਡਾਂ ਵਾਲੇ ਪਾਸੇ ਲੱਗੇ ਨਸ਼ਿਆਂ ਤੋਂ ਹਟ ਕੇ, ਤੇ ਉਹਦੀ ਲੜੀ ਦੇ ਵਿੱਚ ਇਹ ਚੱਲ ਰਿਹਾ ਔਰ ਸਾਰੇ ਪੰਜਾਬ 'ਚ ਇਹ ਪ੍ਰੋਗਰਾਮ ਚੱਲਣਗੇ ਅਗਲੇ ਇੱਕ ਮਹੀਨੇ ਵਾਸਤੇ।
ਦੂਜੇ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਫਿਰ ਪ੍ਰੋਗਰਾਮ ਉਲੀਕੋਗੇ?
ਹਾਂਜੀ, ਇਹ ਅਲੱਗ-ਅਲੱਗ ਡੇਟਾਂ ਦਿੱਤੀਆਂ ਹੋਈਆਂ, ਤੇ ਜਿਵੇਂ ਫਰੀਦਕੋਟ ਨੂੰ ਹੈ, ਉਹਨਾਂ ਦੀ ਇੱਕ ਮਹੀਨਾ ਤਕਰੀਬਨ ਇਹ ਚੱਲਣਾ ਹੈਗਾ, ਤੇ ਇੱਕ ਮਹੀਨਾ, ਫਿਰ ਅਗਲਾ ਤੀਹ ਦਿਨ ਦਾ ਫਿਰ ਪ੍ਰੋਗਰਾਮ ਉਲੀਕਿਆ ਹੋਇਆ, ਤਾਂ ਤਕਰੀਬਨ ਇਹ ਦੋ ਮਹੀਨੇ ਸੱਠ ਦਿਨ ਦਾ ਜਿਹੜਾ ਪ੍ਰੋਗਰਾਮ ਹੈ, ਇਹ ਚੱਲੇਗਾ ਲਗਾਤਾਰ।
ਪਬਲਿਕ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ, ਕਿਸ ਤਰੀਕੇ ਦਾ ਸਹਿਯੋਗ ਦੇਣ, ਖਾਸ ਕਰਕੇ ਨੌਜਵਾਨ?
ਦੇਖੋ, ਨੌਜਵਾਨ ਦਾ ਇਹੀ ਹੈ ਕਿ ਜਿਵੇਂ ਪਿੱਛੇ ਜੇ ਦੋ ਦਿਨ ਪਹਿਲੇ ਵੀ ਇੱਕ ਨਿਊਜ਼ ਪੇਪਰ 'ਚ ਏਡੀਜੀਪੀ ਬਠਿੰਡਾ ਉਹਨਾਂ ਦੀ ਨਿਊਜ਼ ਲੱਗੀ ਸੀ ਕਿ ਘਰਦਿਆਂ ਨੂੰ ਪਤਾ ਹੁੰਦਾ ਕਿ ਕਿੱਥੋਂ ਨਸ਼ਾ ਲੈ ਰਿਹਾ ਬੱਚਾ ਜਾਂ ਕਿਵੇਂ ਹੈ। ਅੱਜ ਵੀ ਫਰੀਦਕੋਟ 'ਚ ਇੱਕ ਉਹਨਾਂ ਨੇ ਦੱਸਿਆ ਬਾਅਦ 'ਚ ਕਿ ਨਹੀਂ ਇੱਥੋਂ ਨਸ਼ਾ ਲੈਂਦਾ ਸੀ, ਤੇ ਪਹਿਲੇ ਹੀ ਜੇ ਰੋਕ ਲਿੱਤਾ ਜਾਵੇ ਜਾਂ ਦੱਸ ਦਿੱਤਾ ਜਾਵੇ ਕਿ ਬੱਚਾ ਇੱਥੋਂ ਨਸ਼ਾ ਲੈ ਰਿਹਾ ਹੈ, ਤਾਂ ਮੈਂ ਇਹ ਅਪੀਲ ਕਰਦਾ ਕਿ ਉਹਨਾਂ ਨੂੰ ਪਤਾ ਹੁੰਦਾ ਘਰਦਿਆਂ ਨੂੰ ਕਿ ਬੱਚਾ ਨਸ਼ਾ ਕਰ ਰਿਹਾ ਔਰ ਫਲਾਣੀ ਜਗ੍ਹਾ ਤੋਂ ਲੈ ਰਿਹਾ। ਜੇ ਉਹ ਪਹਿਲੇ ਹੀ ਪੁਲਿਸ ਨੂੰ ਇਨਫੋਰਮ ਕਰ ਦੇਣ ਤਾਂ ਉਹ ਚੀਜ਼ ਨੂੰ ਅਸੀਂ ਰੋਕ ਸਕਦੇ ਹਾਂ ਉੱਥੇ ਹੀ। ਜ਼ਿਆਦਾ ਕਿ ਇਹ ਜ਼ਿਆਦਾ ਫੈਲਾਣ ਜਾਂ ਉਹ ਜਿਹੜੇ ਪੁਆਇੰਟ ਆਫ ਸੇਲ ਵਾਲੇ ਹੈ, ਉਹਨਾਂ ਨੂੰ ਨੱਥ ਪਾਉਣ 'ਚ ਸਾਡੀ ਕਾਫੀ ਮਦਦ ਕਰਨ, ਤੇ ਇਹੀ ਅਪੀਲ ਹੈ ਲੋਕਾਂ ਤੋਂ।
ਤਾਂ ਮੈਡਮ ਪ੍ਰਗਿਆ ਜੈਨ, ਜਿਨ੍ਹਾਂ ਦੀ ਆਪਾਂ ਕਹਿ ਸਕਦੇ ਹਾਂ ਅਗਵਾਈ ਦੇ ਹੇਠ, ਕਿਉਂਕਿ ਬਹੁਤ ਵਧੀਆ ਸੋਚ ਹੈ, ਇਹਨਾਂ ਨੇ ਪਹਿਲਾਂ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਐਸਐਸਪੀ ਸੀ, ਉੱਥੋਂ ਇਸ ਦੀ ਸ਼ੁਰੂਆਤ ਕੀਤੀ ਸੀ ਤੇ ਅੱਜ ਹੁਣ ਫਰੀਦਕੋਟ ਤੋਂ ਪਹਿਲੀ ਵਾਰੀ ਸ਼ੁਰੂਆਤ ਕਰਨ ਜਾ ਰਹੇ ਹਾਂ। ਮੈਡਮ, ਬੜੀ ਮੈਨੂੰ ਲੱਗਦਾ ਹੈ ਵੀ ਜੇ ਮੈਸੇਜ ਇਕੱਲੇ ਫਰੀਦਕੋਟ 'ਚ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਬਹੁਤ ਵਧੀਆ ਮੈਸੇਜ ਆਊਗਾ ਇਹ।
ਦੇਖੀਏ, ਸਾਡੇ ਸੀਐਮ ਸਾਹਿਬ ਦਾ ਸਾਨੂੰ ਬਹੁਤ ਵੱਡੀ ਇੱਕ ਹੱਲਾਸ਼ੇਰੀ ਉਹਨਾਂ ਵੱਲੋਂ ਹੈ ਤੇ ਸਾਡੇ ਡੀਜੀਪੀ ਸਾਹਿਬ ਦੇ ਸਾਨੂੰ ਇਨਸਟਰਕਸ਼ਨਸ ਇਹੀ ਹੈ ਕਿ ਅਸੀਂ ਇੱਕ ਸਸਟੇਨਡ ਮੋਮੈਂਟਮ ਅਗੇਂਸਟ ਡਰੱਗਸ ਇੱਕ ਮੇਨਟੇਨ ਕਰਕੇ ਰੱਖਣ, ਤੇ ਪੁਲਿਸ ਦਾ ਜਿਹੜਾ ਰੋਲ ਹੁੰਦਾ ਹੈ ਕਿ ਅਸੀਂ ਮਾੜੇ ਅਨਸਰਾਂ ਦੇ ਖਿਲਾਫ ਇੱਕ ਸਖਤ ਐਕਸ਼ਨ ਅਸੀਂ ਲੈਣ ਲੱਗੇ ਤੇ ਉਹਨਾਂ ਦੀ ਅਸੀਂ ਪ੍ਰਾਪਰਟੀਆਂ ਵੀ ਫਰੀਜ਼ ਕਰਾ ਰਹੇ ਨੇ, ਉਹਨੂੰ ਫੜ ਕੇ ਵੀ ਅੰਦਰ ਦੇ ਰਹੇ ਨੇ। ਪਿਛਲੇ ਦਸ ਦਿਨਾਂ 'ਚ Faridkot Police ਨੇ ਪੱਚੀ ਤੋਂ ਤੀਹ ਜਿਹੜੇ ਨਸ਼ਾ ਤਸਕਰ ਨੇ, ਜਿਹੜੇ ਪੁਆਇੰਟ ਆਫ ਸੇਲ ਤੇ ਨਸ਼ਾ ਵੇਚਦੇ ਨੇ, ਉਹਨੂੰ ਫੜ ਕੇ ਅੰਦਰ ਅਸੀਂ ਦਿੱਤਾ ਹੈ। ਤਾਂ ਸਾਡਾ ਮੇਨ ਟੀਚਾ ਉਹ ਹੈ। ਉਹਦੇ ਨਾਲ ਨਾਲ ਹੀ ਅਸੀਂ ਜਿਵੇਂ ਡੀਆਈਜੀ ਸਰ ਨੇ ਕਿਹਾ ਕਿ ਇੱਕ ਐਕਸ਼ਨੇਬਲ ਇੰਟੈਲੀਜੈਂਸ ਕਿ ਜੀ ਕਿੱਥੋਂ ਜਾਂਦਾ ਹੈ, ਕੌਣ ਵੇਚਦਾ ਹੈ, ਸਾਡੇ ਕੋਲ ਇਨਫੋਰਮੇਸ਼ਨ ਜਿਹੜੀ ਹੁੰਦੀ ਹੈ ਪੁਲਿਸ ਉਹ ਤੇ ਐਕਟ ਕਰਦੀ ਹੈ, ਬਟ ਜਿਹੜੇ ਨਵੇਂ ਕੁਝ ਪਲੇਅਰਸ ਆ ਜਾਂਦੇ ਆ ਮਾੜੇ ਅਨਸਰ, ਉਹਦੇ ਬਾਰੇ ਅਗਰ ਸਾਨੂੰ ਰੀਅਲ ਟਾਈਮ 'ਚ ਇਨਫੋਰਮੇਸ਼ਨ ਮਿਲੇ ਤੇ ਪੁਲਿਸ ਦਾ ਇੱਕ ਪੂਰੀ ਕਮਿਊਨਿਟੀ ਸਾਥ ਦੇ ਤੇ ਅਸੀਂ ਹੋਰ ਤਗੜੇ ਹੋ ਕੇ ਆਪਣਾ ਕੰਮ ਕਰ ਸਕਦੇ ਨੇ। ਤੇ ਅੱਜ ਦਾ ਜਿਹੜਾ ਉਪਰਾਲਾ ਹੈ ਉਹ ਇਸੀ ਲੜੀ ਦੇ ਤਹਿਤ ਹੈ ਕਿ ਸਾਰੇ ਸਟੇਕ ਹੋਲਡਰਸ, ਪੁਲਿਸ, ਪ੍ਰਸ਼ਾਸਨ, ਸਾਰੇ ਸਾਡੇ ਪੋਲੀਟੀਕਲ ਰਿਪਰੈਜ਼ੈਂਟੇਟਿਵਸ, ਉਹ ਸਾਰੇ ਇਕੱਠੇ ਹੋ ਕੇ ਇੱਕ ਇਹ ਮੈਸੇਜ ਦੇਣਾ ਚਾਹੁੰਦੇ ਹੈ ਕਿ ਸਾਡੇ ਬੱਚਿਆਂ ਨੂੰ ਕਿ ਅਸੀਂ ਖੇਡਾਂ ਵੱਲ ਜਾਓ, ਅਸੀਂ ਪੜ੍ਹਾਈ 'ਚ ਆਪਣਾ ਨਾਮ ਕਰੀਏ ਤੇ ਅਸੀਂ ਆਪਣਾ ਤੇ ਆਪਣੇ ਜਿਹੜੇ ਪਿੰਡ ਦਾ, ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ ਨਾਮ ਹੋਰ ਉੱਚਾ ਲੈ ਕੇ।
ਡਾਕਟਰ ਪ੍ਰਗਿਆ ਜੈਨ ਦੇ ਮਾਈਂਡ ਦੇ ਵਿੱਚ ਇਹ ਕਿਵੇਂ ਆਇਆ ਕਿ ਆਪਾਂ ਇਹ ਪ੍ਰੋਗਰਾਮ ਉਲੀਕੀਏ ਮਿਸ਼ਨ ਨਿਸ਼ਚਿਤ ਹੈ, ਜਿਵੇਂ ਹੁਣ ਤੁਸੀਂ ਪਹਿਲਾਂ ਫਾਜ਼ਿਲਕਾ ਦੇ ਵਿੱਚ ਸੀ, ਹੁਣ ਫਰੀਦਕੋਟ ਦੇ ਵਿੱਚ ਚਲਾਈਏ, ਵੀ ਇਹਦਾ ਬੈਨੀਫਿਟ ਮਿਲੂਗਾ?
ਦੇਖੀਏ, ਇਹ ਹਮੇਸ਼ਾ ਇੱਕ ਟੀਮ ਐਫਰਟ ਹੁੰਦਾ ਹੈ। ਸੋ ਜਿਹੜੀ ਸਾਡੀ ਟੀਮ ਹੈਗੀ, Punjab Police ਦੀ ਜਿਹੜੀ ਟੀਮ ਹੈਗੀ, ਇਹ ਹਰ ਕਿਸੇ ਦਾ ਇਹ ਇੱਕ ਕੰਟਰੀਬਿਊਸ਼ਨ ਹੈ। I can not claim the sole credit for that.
ਸੋ ਅੱਜ ਵੀ ਜਿਹੜਾ ਇਹ ਪ੍ਰੋਪਰ ਅਸੀਂ ਅਰੇਂਜਮੈਂਟ ਕੀਤਾ ਹੈ, ਇਹ 'ਚ ਸਾਡੇ ਮੁਲਾਜ਼ਮ ਰਾਤ ਭਰ ਜਾਗੇ ਉੱਥੇ, ਫਿਰ ਸਾਰੇ ਇੰਗੇਜਮੈਂਟਸ ਹਰ ਕਿਸੇ ਵੱਲੋਂ, ਕਿਉਂਕਿ ਇਹ ਇੱਕ ਐਸਾ ਪੁਆਇੰਟ ਹੈ ਜਿਹਦੇ 'ਚ ਪੂਰਾ ਪੰਜਾਬ ਇਕੱਠਾ ਹੈ, ਤਾਂ ਅਸੀਂ ਆਪਣੇ ਵੱਲੋਂ ਪੂਰੀ ਇਮਾਨਦਾਰੀ ਨਾਲ ਕੋਸ਼ਿਸ਼ ਕਰ ਰਹੇ ਨੇ। ਸਾਡੀ ਜਿਹੜੀ ਪੋਲੀਟੀਕਲ ਲੀਡਰਸ਼ਿਪ ਹੈ, ਸਾਡੀ ਜਿਹੜੀ ਪੁਲਿਸ ਦੀ ਲੀਡਰਸ਼ਿਪ ਹੈ, ਉਹ ਸਾਨੂੰ ਬਹੁਤ ਐਨਕਰੇਜ ਕਰਦੇ ਨੇ, ਮੋਟੀਵੇਟ ਕਰਦੇ ਨੇ ਤੇ ਸਾਡੇ ਆਈਡੀਆਜ਼ ਨੂੰ ਪੂਰਾ ਉਹਨਾਂ ਦਾ ਸਪੋਰਟ ਰਹਿੰਦਾ ਹੈ, ਤਾਂ ਉਸੇ ਹੱਲਾਸ਼ੇਰੀ ਨਾਲ ਅਸੀਂ ਅੱਗੇ ਸਾਰੇ।
ਜਦੋਂ ਪਹਿਲਾ ਪ੍ਰੋਗਰਾਮ ਲਿਖਿਆ ਸੀ, ਉਸ ਦਾ ਤੁਹਾਨੂੰ ਰਿਸਪੌਂਸ ਕਿੰਨਾ ਕੁ ਮਿਲਿਆ ਸੀਗਾ, ਕਿੰਨਾ ਕੁ ਬੈਨੀਫਿਟ ਹੋਇਆ ਸੀ ਉਸ ਚੀਜ਼ ਦਾ?
ਜੀ, ਰਿਸਪੌਂਸ ਤੁਸੀਂ ਆਪੇ ਹੀ ਦੇਖ ਸਕਦੇ ਹੋ that I am so happy ਕਿ ਸਾਰੀ ਜੁਡੀਸ਼ਰੀ, ਸੈਸ਼ਨ ਜੱਜ ਮੈਮ ਆਪਣੀ ਪੂਰੀ ਟੀਮ ਦੇ ਉਹਨੂੰ ਲੈ ਕੇ ਇੱਥੇ ਆਈ ਸੀ, ਐਮਐਲਏ ਸਾਹਿਬ ਇੱਥੇ ਨੇ, D I G sir is here from the starting of the event ਤੇ ਡੀਸੀ ਸਾਹਿਬ ਇੱਥੇ ਨੇ, ਤੇ ਅਸੀਂ ਸਾਰੇ ਇਕੱਠੇ ਹੋ ਕੇ ਹੁਣ ਜਿਹੜਾ ਹੈਗਾ ਅਸੀਂ ਅੱਗੇ ਇੱਕ ਪੋਜ਼ਿਟਿਵ ਫਰੰਟ ਅਸੀਂ ਇਕੱਠੇ ਹੋ ਕੇ ਨਾਲ ਸਾਰਿਆਂ ਨੂੰ ਲੈ ਕੇ ਅਸੀਂ ਚੱਲ ਰਹੇ ਨੇ। ਐਂਡ ਮੋਸਟ ਇੰਪੋਰਟੈਂਟਲੀ ਜਿਹੜੀ ਫਰੀਦਕੋਟ ਦੀ ਜਨਤਾ ਹੈ, ਉਹਦਾ ਸਾਨੂੰ ਇੰਨਾ ਸਪੋਰਟ ਮਿਲ ਰਿਹਾ ਹੈ। ਜਿੰਨੇ ਵੀ ਐਨਜੀਓਜ਼ ਨੇ, ਸਿਵਲ ਸੁਸਾਇਟੀ ਮੈਂਬਰਸ ਨੇ, ਉਹ ਆਪਣੇ ਆਪ ਵੋਲੰਟੀਅਰ ਕਰਕੇ ਸਾਡੇ ਕੋਲ ਆ ਰਹੇ ਨੇ ਕਿ ਮੈਡਮ, ਅਸੀਂ ਕਿਵੇਂ ਇਸ ਮੁਹਿੰਮ ਦਾ ਹਿੱਸਾ ਬਣ ਸਕਦੇ ਹਾਂ, ਤੁਸੀਂ ਸਾਡੀ ਵੀ ਡਿਊਟੀ ਲਗਾਓ। ਤਾਂ ਇਹ ਸਾਡੇ ਵਾਸਤੇ ਇੱਕ ਬਹੁਤ ਵੱਡੀ ਐਨਕਰੇਜਮੈਂਟ ਹੈ and I would like to congratulate and I am very proud of my Faridkot Police team ਕਿ ਉਹ ਇਤਨੀ ਮਿਹਨਤ ਦੇ ਨਾਲ, ਇਤਨੇ ਇੱਕ ਪੋਜ਼ਿਟਿਵ ਅਪਰੋਚ ਦੇ ਨਾਲ ਅੱਗੇ ਵਧ ਰਹੇ ਨੇ।
ਇਹਨਾਂ ਦਾ ਮਾਣ ਸਨਮਾਨ ਵੀ ਕਰੋਗੇ ਬੱਚਿਆਂ ਦਾ ਕੋਈ ਨਾ ਕੋਈ ਜ਼ਰੂਰ?
ਯੈਸ ਜੀ, ਅਸੀਂ ਪ੍ਰਾਈਜ਼ ਮਨੀ ਰੱਖਿਆ ਹੈ। ਇਹ 'ਚ ਜਿਹੜੀ ਵਿਨਿੰਗ ਟੀਮ ਹੈ ਉਹਨੂੰ ਇੱਕੀ ਹਜ਼ਾਰ ਤੇ ਜਿਹੜੀ ਰਨਰ ਅਪ ਟੀਮ ਹੈ ਉਹਨੂੰ ਗਿਆਰਾਂ ਹਜ਼ਾਰ ਅਸੀਂ ਦੇਣ ਲੱਗੇ ਹਾਂ। ਇਸ ਤੋਂ ਇਲਾਵਾ ਪਿਛਲੇ ਦਸ ਦਿਨਾਂ 'ਚ ਅਸੀਂ ਸਕੂਲਸ ਦੇ ਲੈਵਲ ਤੇ ਪੂਰੇ ਫਰੀਦਕੋਟ ਦੇ ਇੰਟਰਨਲ ਕੰਪੀਟੀਸ਼ਨਸ ਕਰਾਏ ਸੀ ਅਗੇਂਸਟ ਸੇ ਨੋ ਟੂ ਡਰੱਗਸ, ਤੇ ਉਹਨਾਂ ਵਿੱਚੋਂ ਅਸੀਂ ਪੰਜ ਬੱਚੇ ਸਿਲੈਕਟ ਕੀਤੇ, ਜਿਨ੍ਹਾਂ ਨੂੰ ਵੀ ਅਸੀਂ ਡੀਆਈਜੀ ਸਾਹਿਬ ਵੱਲੋਂ, ਐਮਐਲਏ ਸਾਹਿਬ ਵੱਲੋਂ, ਡੀਸੀ ਸਾਹਿਬ ਵੱਲੋਂ ਉਹਨਾਂ ਦਾ ਅਸੀਂ ਉਹਨੂੰ ਅਵਾਰਡਸ, ਮੈਡਲਸ ਤੇ ਸਰਟੀਫਿਕੇਟਸ ਦੇਣਗੇ।
ਮੈਡਮ, ਜਿਵੇਂ ਹੁਣ ਤੁਸੀਂ ਇੱਕ ਲਾਈਨ ਲਿਖੀ ਆ, ਥੱਲੇ ਅਸੀਂ ਪੋਸਟਰ ਤੇ ਵੇਖੀ ਸੀਗੀ, ਹਰ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ, ਅਸੀਂ ਕੋਸ਼ਿਸ਼ ਕਰਾਂਗੇ, ਤੇ ਪਿੰਡਾਂ ਦੇ ਵਿੱਚ ਫਿਰ ਕਿਵੇਂ ਪਹੁੰਚ ਕਰੋਗੇ? ਪਿੰਡਾਂ ਦੇ ਵਿੱਚ ਨੌਜਵਾਨ ਆ, ਇੱਥੇ ਸ਼ਹਿਰਾਂ ਦੇ ਵਿੱਚ ਪਹੁੰਚ ਨਹੀਂ ਸਕਦੇ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਮੋਟੀਵੇਟ ਕਰੋਗੇ ਜਾ ਕੇ?
ਅਸੀਂ ਉੱਥੇ ਜਾਵਾਂਗੇ ਜੀ। ਅਸੀਂ ਪਿੰਡ ਚੋਂ ਬੰਦਿਆਂ ਨੂੰ ਇੱਥੇ ਨਹੀਂ ਬੁਲਾਵਾਂਗੇ। ਸਾਡੇ ਗਜ਼ਟਿਡ ਅਫਸਰ, ਸਾਡੇ ਐਸਐਚਓਜ਼, ਹੁਣ ਤੁਸੀਂ ਦੇਖਿਆ ਵੀ ਹੋਣਾ ਹੈ, ਅਸੀਂ ਡੇਲੀ ਹਰ ਇੱਕ ਪਿੰਡ 'ਚ ਜਾ ਰਹੇ ਨੇ। ਡੇਲੀ ਦਾ ਸਾਡਾ ਇੱਕ ਪ੍ਰੋਗਰਾਮ ਬਣਾ ਹੁਆ ਹੈ। So we will come to you. ਉੱਥੇ ਅਸੀਂ ਆ ਕੇ ਤੁਹਾਡੀਆਂ ਗੱਲਾਂ ਸੁਣਨਗੇ, ਤੁਹਾਡੇ ਕੋਲੋਂ ਜਿਹੜੀ ਤੁਹਾਡੀ ਤਕਲੀਫ ਹੈਗੀ ਉਹ ਅਸੀਂ ਸੁਣਾਂਗੇ, ਤੇ ਤੁਹਾਡੀ ਅਗਰ ਜਿਹੜੀ ਵੀ ਕੰਸਟਰਕਟਿਵ ਇੱਕ ਇਨਪੁਟ ਹੈ ਉਹ ਲੈ ਕੇ ਅਸੀਂ ਇੱਥੇ ਫਿਰ ਐਕਟ ਕਰਕੇ, ਔਰ ਪੂਰੀ ਇਹ ਕੋਸ਼ਿਸ਼ ਸਾਡੀ ਰਹੂਗੀ ਕਿ ਜਿਹੜਾ ਪੁਆਇੰਟ ਆਫ ਸੇਲ ਤੇ ਬੰਦਾ ਉਹਨੂੰ ਵੀ ਅਸੀਂ ਅਰੈਸਟ ਕਰਨ ਤੇ ਜਿਹੜੇ ਵੱਡੀ ਮੱਛਲੀਆਂ ਹੈਗੀ ਉਹਨੂੰ ਵੀ ਅਸੀਂ ਫੜਨ। ਜਿਵੇਂ ਅਸੀਂ ਸਤੱਤਰ ਕਿਲੋ ਕੇਸ 'ਚ ਇੱਕ Drug Peddler ਸੀ, ਇੱਕ ਸਾਲ ਤੋਂ ਜਿਹੜਾ ਫਰਾਰ ਸੀ, ਉਹਨੂੰ Faridkot Police ਨੇ ਫੜਿਆ ਹੈ। ਸੋ ਸਾਡਾ ਬਿਲਕੁਲ ਇੱਕ ਕਲੀਅਰ ਕੱਟ ਗੋਲ ਹੈ ਜੀ।
ਮਿਸ਼ਨ ਜਾਰੀ ਰਹੇਗਾ।
ਬਿਲਕੁਲ ਜਾਰੀ ਰਹੇਗਾ ਜੀ।
Thank you very much. ਤਾਂ ਸੁਣਿਆ ਤੁਸੀਂ ਅੱਜ ਬਾਬਾ ਸ਼ੇਖ ਫਰੀਦ ਜੀ ਦੀ ਪਾਵਨ ਛੋਹ ਪਵਿੱਤਰ ਧਰਤੀ ਹੈ, ਤਾਂ ਉਸ ਧਰਤੀ ਦੇ ਉੱਤੇ ਅੱਜ ਇੱਕ ਮਿਸ਼ਨ ਨਿਸ਼ਚੇ ਤਹਿਤ ਪ੍ਰੋਗਰਾਮ ਉਲੀਕਿਆ ਗਿਆ, ਜਿਸ ਦੇ ਵਿੱਚ M L A Faridkot, D I G Faridkot Ashwani Kapoor, S S P madam doctor Pragya Jain ਪਹੁੰਚੇ ਨੇ, ਤਾਂ ਨਾਲ ਹੀ ਡੀਸੀ ਫਰੀਦਕੋਟ ਵਨੀਤ ਕੁਮਾਰ ਉਹ ਵੀ ਪਹੁੰਚੇ ਨੇ, ਜਿੰਨੇ ਜੱਜ ਸਾਹਿਬਾਨ ਨੇ ਉਹ ਇੱਥੇ ਪਹੁੰਚੇ ਨੇ। ਤਾਂ ਅੱਜ ਇਹ ਪ੍ਰੋਗਰਾਮ ਉਲੀਕਿਆ ਗਿਆ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਬਚਾਇਆ ਜਾ ਸਕੇ ਨਸ਼ਿਆਂ ਤੋਂ, ਹਰ ਪਿੰਡ ਨੂੰ ਨਸ਼ਾ ਮੁਕਤ ਕੀਤਾ ਜਾਵੇਗਾ। ਤਾਂ ਦੇਖ ਸਕਦੇ ਹੋ ਤੁਸੀਂ, ਤਾਂ ਹੁਣ ਇਹਨਾਂ ਬੱਚਿਆਂ ਦਾ ਜਿਹੜਾ, ਜਿੰਨੀਆਂ ਇਹ ਬੱਚੀਆਂ ਜਿਨ੍ਹਾਂ ਨੇ ਗੇਮਾਂ ਦੇ ਵਿੱਚ ਹਿੱਸਾ ਲਿਆ, ਤਾਂ ਉਹਨਾਂ ਦਾ ਮਾਣ ਸਨਮਾਨ ਕੀਤਾ ਜਾਵੇਗਾ। ਜਿਵੇਂ ਉਹਨਾਂ ਨੇ ਕਿਹਾ ਕਿ ਅਸੀਂ ਹਰ ਬੱਚਿਆਂ ਦਾ ਜਿਹੜਾ ਇਸੇ ਤਰੀਕੇ ਦੇ ਨਾਲ ਮਾਣ ਸਨਮਾਨ ਜਿਹੜਾ ਕਰਦੇ ਰਵਾਂਗੇ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ M L A Faridkot, D I G Ashwani Kapoor, S S P doctor Pragya Jain, D C Vineet ji, ਤਾਂ ਸਾਰੇ ਇੱਥੇ ਮੌਜੂਦ ਨੇ ਤੇ ਉਹਨਾਂ ਬੱਚਿਆਂ ਦਾ ਮਾਣ ਸਨਮਾਨ ਕਰ ਰਹੇ ਨੇ, ਤਾਂ ਜੋ ਇਹਨਾਂ ਬੱਚਿਆਂ ਦੇ ਹੌਸਲੇ ਨੂੰ ਵੇਖ ਕੇ ਹੋਰ ਵੀ ਨੌਜਵਾਨ ਬੱਚੇ ਆ ਜਿਹੜਾ ਇਸ ਨਸ਼ੇ ਤੋਂ ਮੁਕਤ ਹੋ ਜਾਣ ਤੇ ਖੇਡਾਂ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਨ। ਤਾਂ ਦੇਖਿਆ ਤੁਸੀਂ ਅੱਜ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਫਰੀਦਕੋਟ ਦੀਆਂ, ਤਾਂ ਛੋਟੇ ਛੋਟੇ ਬੱਚੇ ਜਿਹੜੇ ਅੱਜ ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਹਿੱਸਾ ਲਿਆ। ਪਹਿਲਾਂ ਬੱਚੀਆਂ ਦਾ ਜਿਹੜਾ ਆਪਾਂ ਤੁਹਾਨੂੰ ਦਿਖਾਇਆ, ਬੱਚੀਆਂ ਦੇ ਮੈਚ ਚੱਲਦੇ ਸੀ, ਇੱਧਰ ਹੁਣ ਜਿਹੜਾ ਲੜਕਿਆਂ ਦੇ ਮੈਚ ਆ ਉਹ ਸਟਾਰਟ ਹੋ ਚੁੱਕੇ ਨੇ ਹਾਕੀ ਦੇ ਵਿੱਚ। ਤਾਂ ਦੋਨਾਂ ਦਾ, ਬੱਚਿਆਂ ਦਾ ਵੀ ਤੇ ਬੱਚੀਆਂ ਦਾ ਵੀ ਮੈਸੇਜ ਆ ਜਿਹੜਾ ਨੌਜਵਾਨਾਂ ਕੋਲ ਜਿਹੜਾ ਜਾਵੇਗਾ, ਤਾਂ ਜੋ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਨੌਜਵਾਨ ਆ ਜਿਹੜੇ ਖੇਡਾਂ ਦੇ ਨਾਲ ਜੁੜਨ, ਤਾਂ ਜੋ ਉਸ ਦਾ ਉਹਨਾਂ ਦਾ ਜਿਹੜਾ ਨਸ਼ਿਆਂ ਤੋਂ ਬਚਾਅ ਹੋ ਸਕੇ। ਤਾਂ ਦੇਖਦੇ ਹਾਂ ਇਸ ਜਿਹੜਾ ਨਵਾਂ ਪ੍ਰੋਗਰਾਮ ਉਲੀਕਿਆ ਮਿਸ਼ਨ ਨਿਸ਼ਚੇ ਤਹਿਤ ਕਿੰਨੇ ਕੁ ਨੌਜਵਾਨਾਂ ਦਾ ਭਲਾ ਹੋਵੇਗਾ। ਜਿਵੇਂ ਹੁਣ ਫਰੀਦਕੋਟ ਨੂੰ ਹਰ ਪਿੰਡ ਨੂੰ ਨਸ਼ਾ ਮੁਕਤ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਕਿੰਨੇ ਕੁ ਪਿੰਡ ਆ ਜਿਹੜੇ ਨਸ਼ੇ ਤੋਂ ਮੁਕਤ ਹੋਣਗੇ, ਇਸ ਮਿਸ਼ਨ ਨਿਸ਼ਚੇ ਦੇ ਨਾਲ ਜੁੜਨਗੇ, ਇਹ ਦੇਖਣ ਵਾਲੀ ਗੱਲ ਹੋਵੇਗੀ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।